ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਸੋ ਅੱਜ ਆਪਾਂ ਜਾਣਾ ਆ ਪੱਟੀ ਕਰਾਉਣ, ਤੇ ਉਸ ਤੋਂ ਪਹਿਲਾਂ ਖਾਣਾ। ਮੈਂ ਰਾਤੀ ਕਿਹਾ ਸੀ ਮੈਡਮ ਨੂੰ ਵੀ ਤੁਸੀਂ ਮੈਨੂੰ ਨਾ ਉਹ ਦਿਓ ਖੰਡ ਵਾਲੀ ਰੋਟੀ। ਰਾਤੀ ਮੈਂ ਖੀਰ ਲੈ ਕੇ ਆਇਆ ਸੀ ਵੇਰਕਾ ਤੇ, ਉਹ ਖੰਡ ਵਾਲੀ ਰੋਟੀ ਨਾ ਬੇਬੇ ਬਣਾਉਂਦੀ ਹੁੰਦੀ ਸੀ, ਮੰਮੀ ਬਣਾਉਂਦੀ ਹੁੰਦੀ ਸੀ ਸਾਡੀ, ਉਹ ਸਾਨੂੰ ਦਿੰਦੀ ਹੁੰਦੀ ਸੀ ਬਣਾ ਕੇ। ਆਹ ਦੇਖੋ ਤੁਸੀਂ ਕਿੰਨੀ ਪਿਆਰੀ ਰੋਟੀ ਹੈ ਨਾ, ਤੇ ਬਹੁਤ ਟੇਸਟੀ ਹੁੰਦੀ ਆ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕੌਣ ਕੌਣ ਅਜੇ ਵੀ ਜਿਹੜੀ ਹੈਗੀ ਆ, ਇਹ ਜਿਹੜੀ ਖੰਡ ਵਾਲੀ ਰੋਟੀ ਮਿੱਠੀ ਅਜੇ ਵੀ ਖਾਂਦੇ ਆ ਲੋਕ, ਕਿਉਂਕਿ ਮੈਨੂੰ ਕੱਲ੍ਹ ਮੈਂ ਥੋੜ੍ਹੀ ਜਿਹੀ ਖਾਧੀ, ਅੱਜ ਮੈਨੂੰ ਲੱਗਾ ਵੀ ਮੈਂ ਅੱਜ ਖੀਰ ਨਾਲ ਇਹਨੂੰ ਟੇਸਟ ਕਰਨਾ। ਤਾਂ ਸੋ ਇਸ ਤੋਂ ਬਾਅਦ ਰੋਟੀ ਖਾ ਕੇ ਆਪਾਂ ਜਾਣਾ ਪੱਟੀ ਕਰਾਉਣ, ਤੇ ਪੈਰ ਦੀ ਹਾਲਤ ਦੇਖਾਂਗੇ ਅੱਜ ਕਿੱਦਾਂ ਦੀ ਹੈਗੀ ਆ, ਕਿੱਦਾਂ ਦੀ ਹੈਗੀ। ਤੇ ਆਪਾਂ ਹੁਣ ਜਲਦੀ ਬਸ 9 ਬਰਨਾ ਹੋ ਜਾਣਾ ਤੇ ਆਪਾਂ ਜਲਦੀ ਕੰਮ ਨੂੰ ਲੈ ਕੇ ਅੱਗੇ ਸ਼ੁਰੂ ਕਰਾਂਗੇ। ਤੇ ਸੋ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਤੇ ਮੈਨੂੰ ਦੱਸਿਓ ਵੀ ਅਜੇ ਵੀ ਕੌਣ ਕੌਣ ਜਿਹੜੀ ਮਿੱਠੀ ਰੋਟੀ ਜਿਹੜੀ ਘਰੋਂ ਬੇਬੇ ਦੀ ਹੱਥ ਦੀ ਬਣੀ ਖਾਂਦਾ ਆ, ਮੈਨੂੰ ਦੱਸਿਓ, ਕਿਉਂਕਿ ਬੇਬੇ ਤਾਂ ਸਾਡੇ ਹੁਣ ਹੈ ਨਹੀਂ, ਤੇ ਇਹ ਰੋਟੀ ਮੇਰੀ ਵਾਈਫ ਨੇ ਬਣਾਈ ਆ, ਸਾਡੀ ਮੈਡਮ ਨੇ, ਤੇ ਵਧੀਆ ਲੱਗਦੀ ਹੈ ਮਿੱਠੀ ਕਿਤੇ ਕਿਤੇ ਖਾਣੀ। ਤੇ ਸੋ ਦੱਸਿਓ ਤੁਸੀਂ ਮੈਨੂੰ ਵੀ ਅਜੇ ਵੀ ਕੌਣ ਕੌਣ ਸ਼ੌਕੀਨ ਆ ਮਿੱਠੀ ਰੋਟੀ ਦਾ। ਤੇ ਹਾਂਜੀ, ਸੋ ਅੱਜ ਆਏ ਸੀ ਦੁਬਾਰਾ ਪੱਟੀ ਕਰਾਉਣ, ਤੇ ਡਾਕਟਰ ਸਾਹਿਬ ਨੂੰ ਨਾਲੇ ਪੁੱਛਦੇ ਹਾਂ ਵੀ ਕੀ ਸਥਿਤੀ ਆ ਹੁਣ ਪੈਰ ਦੀ। ਤੇ ਡਾਕਟਰ ਸਾਹਿਬ ਨੇ ਪੱਟੀ ਹੁਣ ਲਗਭਗ ਖੋਲ੍ਹਤੀ ਆ, ਹੁਣ ਅਗਲਾ ਦੇਖਦੇ ਹਾਂ ਵੀ ਹੁਣ ਡਾਕਟਰ ਸਾਹਿਬ ਇਹਦਾ ਕੀ ਕਰਦੇ ਆ। ਤੇ ਬਾਕੀ ਹੁਣ ਪੱਟੀ ਕਰਾ ਕੇ ਤੁਹਾਨੂੰ ਦੁਬਾਰਾ ਦੱਸਦੇ ਹਾਂ ਅਸੀਂ ਵੀ ਕਿਵੇਂ ਕਿਵੇਂ ਹੈਗਾ, ਕਿਵੇਂ ਨਹੀਂ। ਬਾਕੀ ਪੱਟੀ ਖੋਲ੍ਹ ਕੇ ਤੁਹਾਨੂੰ ਪੈਰ ਦੀ ਕੰਡੀਸ਼ਨ ਵੀ ਦਿਖਾ ਦਈਏ ਇੱਕ ਵਾਰੀ। ਤੇ ਆਹ ਕੰਡੀਸ਼ਨ ਆ ਜੀ ਹੁਣ ਪੈਰ ਦੀ, ਦੇਖ ਸਕਦੇ ਹੋ। ਤਾਂ ਸਾਰਾ ਟੋਟਲੀ ਪੈਰ ਇੱਧਰੋਂ ਨੀਲਾ ਹੋਇਆ ਆ, ਤੇ ਆਹ ਇੱਧਰੋਂ ਪੈਰ ਦੀ ਆਹ ਕੰਡੀਸ਼ਨ ਆ ਜੀ। ਕਹਿੰਦਾ ਹੁਣ ਦਰਦ ਨਹੀਂ ਹੈਗਾ ਬਾਹਲਾ, ਮਤਲਬ ਥੋੜ੍ਹੀ ਜਿਹੀ ਸੋਜ ਆ, ਬਟ ਦਰਦ ਬਹੁਤ ਘੱਟ ਹੈ ਹੁਣ ਇਸ ਟਾਈਮ। ਤੇ ਹੁਣ ਬਾਕੀ ਲਗਭਗ ਅੱਜ ਸੱਟ ਲੱਗੀ ਨੂੰ 15 ਦੇ 5, 12 ਦਿਨ ਹੋ ਚੁੱਕੇ ਆ, ਤੇ 12 ਦਿਨਾਂ ਦੇ ਵਿੱਚ ਕਾਫੀ ਰਿਕਵਰ ਹੋ ਚੁੱਕਿਆ ਪੈਰ। ਤੇ ਅੱਜ ਹੁਣ ਡਾਕਟਰ ਸਾਹਿਬ ਕਹਿੰਦੇ ਵੀ ਆਹ ਚੀਜ਼ ਆਪਾਂ ਇੱਕ ਨਵੀਂ ਕਰਾਂਗੇ ਪੈਰ ਨੂੰ ਲੈ ਕੇ, ਵੀ ਜਿਹਦੇ ਨਾਲ ਵੀ ਬੂਟ ਬਾਟ ਈਜ਼ੀਲੀ ਪੈ ਸਕਦਾ ਹੈ ਨਾ। ਤੇ ਬਾਕੀ ਦੇਖਦੇ ਹਾਂ ਹੁਣ ਵੀ ਇਹਦਾ ਕਿੰਨਾ ਕੁ ਆਪਾਂ ਨੂੰ ਬੈਨੀਫਿਟ ਮਿਲਦਾ। ਤੇ ਆਹ ਪੈਰ ਦੇਖ ਸਕਦੇ ਹੋ ਤੁਸੀਂ ਅਜੇ ਵੀ ਕੰਡੀਸ਼ਨ, ਇੱਧਰਲੇ ਪਾਸੇ ਅਜੇ ਵੀ ਸੋਜ ਹੈਗੀ ਆ। ਤੇ ਲਓ ਜੀ, ਹੁਣ ਪੱਟੀ ਜਿਹੜੀ ਹੈਗੀ ਆ, ਆਹ ਹੁਣ ਕਰ ਦਿੱਤੀ ਆ, ਦੂਜੀ ਪੱਟੀ ਨੂੰ ਹੁਣ ਹਟਾਤਾ। ਇਹ ਥੋੜ੍ਹੀ ਵੈਸੇ ਵੀ ਸਟਾਈਲਿਸ਼ ਹੀ ਲੱਗਦੀ ਆ। ਇਹਦੇ ਨਾਲ ਇਹ ਆ ਵੀ ਸ਼ੂਜ਼ ਵਗੈਰਾ ਪੈ ਸਕਦਾ, ਤੁਰਨਾ ਫਿਰਨਾ ਥੋੜ੍ਹਾ ਸੌਖਾ ਹੋ ਸਕਦਾ। ਤੇ ਅਸੀਂ ਹੈਗੇ ਆ ਨੂਰ ਮਹਿਲ ਦੇ ਵਿੱਚ। ਨੂਰ ਮਹਿਲ ਇਹ ਹੈਗਾ ਡਾਕਟਰ ਜੀਤ ਹਸਪਤਾਲ, ਤੇ ਬਹੁਤ ਵਧੀਆ ਡਾਕਟਰ ਨੇ। ਰਾਤ ਨੂੰ ਜਦੋਂ ਮੈਂ ਤੁਹਾਨੂੰ ਇੱਕ ਵਾਰੀ ਹਸਪੀਟਲ ਦੀ ਨਿਗਾਹ ਮਰਵਾਉਣਾ ਤੁਹਾਨੂੰ ਛੋਟੀ ਜਿਹੀ, ਕਿਉਂਕਿ ਮੈਂ ਨਾ ਰਾਤ ਨੂੰ ਦੋ ਡਾਕਟਰਸ ਨੂੰ ਭੇਜੀ ਸੀਗੀ ਆਪਣੀ ਫੋਟੋ ਖਿੱਚ ਕੇ, ਤੇ ਨਾਲ ਹੀ ਕੁਇਕ ਰਿਐਕਸ਼ਨ ਮੈਨੂੰ ਆਇਆ ਇਹਨਾਂ ਦਾ ਔਨ the time. ਆਹ ਦੇਖ ਸਕਦੇ ਹੋ ਇਹਨਾਂ ਦਾ, ਇਹਨਾਂ ਕੋਲ ਐਕਸਰਾ ਮਸ਼ੀਨਸ ਹੈਗੀਆਂ ਨੇ, ਸਾਰਾ ਕੁਛ ਹੈਗਾ ਆ। ਆਹ ਇੱਧਰ ਇਹਨਾਂ ਦਾ ਰਿਸੈਪਸ਼ਨ ਆ, ਤੇ ਮਤਲਬ ਆਹ ਇਹਨਾਂ ਦਾ ਜਿਹੜਾ ਹੈਗਾ ਆ ਡਾਕਟਰ ਜੀਤ ਫਿਜ਼ੀਓਥੈਰੇਪੀ ਸੈਂਟਰ, ਤੇ ਇੱਥੇ ਡਾਕਟਰ ਸਾਹਿਬ ਹੁਣੀ ਮੇਨ ਬੈਠਦੇ ਨੇ।
ਠੀਕ ਹੈ ਜੀ। ਲੈ, ਇੱਕ ਕੰਮ ਹੋਰ ਹੋ ਗਿਆ। ਆਹ ਮਸ਼ੀਨ ਪਈ ਆ, ਮੈਂ ਕਿਹਾ ਵਜ਼ਨ ਵੀ ਚੈੱਕ ਕਰ ਲਾਂ ਇੱਕ ਵਾਰੀ ਕਿੰਨਾ ਆ, ਕਿੰਨਾ ਵਧਿਆ ਘਟਿਆ ਕਿ ਨਹੀਂ। ਉਹ ਤੇਰੀ, ਸੱਟ ਲੱਗਣ ਨਾਲ ਜੀ 5 ਕਿਲੋ ਵਜ਼ਨ ਇਨਕਰੀਜ਼ ਹੋ ਗਿਆ। ਆ ਇਹਨਾਂ ਦਾ ਪੱਟੀ ਪੁੱਟੀ ਕਰਨ ਦਾ ਇੱਥੇ ਵੀ ਤੇ ਉੱਧਰ ਵੀ ਪਾਸੇ ਦਵਾਈਆਂ ਵਗੈਰਾ। ਮਤਲਬ ਇੱਕ ਚੀਜ਼ ਆ ਵੀ ਕੁਇਕ ਰਿਐਕਸ਼ਨ ਦਿੱਤਾ ਡਾਕਟਰ ਸਾਹਿਬ ਉਹਨਾਂ ਨੇ ਮੈਨੂੰ ਤੇ ਵਧੀਆ ਲੱਗਾ, ਕਿਉਂਕਿ ਮੇਨ ਚੀਜ਼ ਗੱਲ ਇਹ ਹੁੰਦੀ ਆ ਨਾ, ਜਦੋਂ ਤੁਸੀਂ ਬਿਮਾਰ ਹੁੰਦੇ ਜਾਂ ਤੁਸੀਂ ਸੱਟ ਤੁਹਾਡੇ ਲੱਗੀ ਹੁੰਦੀ ਨਾ, ਤੇ ਤੁਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹੋ ਵੀ ਕੋਈ ਜਲਦੀ ਡਾਕਟਰ ਤੁਹਾਨੂੰ ਜਿਹੜਾ ਉਸ ਚੀਜ਼ ਨੂੰ ਸੁਜੈਸ਼ਨ ਕਰੇ। ਤੇ ਡਾਕਟਰ ਸਾਹਿਬ ਉਹਨਾਂ ਨੇ ਬੜੀ ਜਲਦੀ ਮੈਨੂੰ ਰਿਐਕਟ ਕੀਤਾ। ਰਾਤ ਨੂੰ 10:30 ਵਜੇ ਮੈਨੂੰ ਇਹਨਾਂ ਨੇ ਟਰੀਟਮੈਂਟ ਕੀਤਾ, ਐਕਸਰੇ ਵਗੈਰਾ ਕੀਤੇ ਆ ਤੇ ਉਸ ਟਾਈਮ ਵਧੀਆ ਲੱਗਾ ਉਸ ਚੀਜ਼ ਨੂੰ। ਤੇ ਜਦੋਂ ਵੀ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ, ਤੁਸੀਂ ਵੀ ਡਾਕਟਰ ਜੀਤ ਯਾਦ ਰੱਖੋ ਤੁਸੀਂ। ਤੇ ਇਹਨਾਂ ਦਾ ਮੋਬਾਈਲ ਨੰਬਰ ਵੀ ਆਪਾਂ ਥੱਲੇ ਦੇ ਦੇਣਾ ਆ। ਆਹ ਇਹਨਾਂ ਦਾ ਵੈਸੇ ਕੰਟੈਕਟ ਨੰਬਰ ਹੈਗਾ ਆ 94633 63163। ਤੇ ਇਹਦਾ ਜਿਹੜਾ ਹੈਗਾ ਆ, ਇਹ ਛੱਪੜ ਦੇ ਲਾਗੇ ਆ। ਇਹ ਜਿਹੜਾ ਜਲੰਧਰ ਚੁੰਗੀ ਤੋਂ ਰੋਡ ਆਉਂਦਾ ਆ, ਉਸ ਰੋਡ ਦੇ ਉੱਤੇ ਸਥਿਤ ਹੈ ਇਹ। ਆਹ ਜਲੰਧਰ ਚੁੰਗੀ ਤੋਂ ਆਉਂਦਾ ਆ ਤੇ ਇੱਧਰਲੇ ਪਾਸੇ ਨੂੰ ਜਿਹੜਾ ਹੈਗਾ ਇਹ ਬਾਜ਼ਾਰ, ਚੀਮਾ ਬਾਜ਼ਾਰ ਜਾਂ ਥਾਣੇ ਵਾਲੇ ਪਾਸੇ ਨੂੰ ਨਿਕਲ ਜਾਂਦੇ ਆ ਆਪਾਂ। ਇਹ ਕਿਹੜਾ ਰੋਡ ਪੈਂਦਾ ਇਹ?
ਸੱਤਵੀਂ ਪਾਤਸ਼ਾਹੀ ਗੁਰਦੁਆਰਾ।
ਸੱਤਵੀਂ ਪਾਤਸ਼ਾਹੀ ਦਾ ਗੁਰਦੁਆਰੇ ਦੇ ਬਿਲਕੁਲ ਲਾਗੇ ਇਹ। ਤੇ ਤੁਸੀਂ ਹਾਂ ਯਾਦ ਕਰ ਸਕਦੇ ਹੋ, ਡਾਕਟਰ ਜੀਤ ਹੱਡੀਆਂ ਤੇ ਜੋੜਾਂ ਦਾ ਹਸਪਤਾਲ, ਫਿਜ਼ੀਓਥੈਰੇਪੀ ਸੈਂਟਰ। ਆਹ ਦੇਖ ਸਕਦੇ ਹੋ ਤੁਸੀਂ, ਬੋਰਡ ਲੱਗੇ ਹੋਏ ਨੇ। ਤੇ ਅੱਛਾ ਟਰੀਟਮੈਂਟ ਆ ਬਾਈ ਉਹਨਾਂ ਦਾ, ਬਹੁਤ ਵਧੀਆ, ਕਿਉਂਕਿ ਮੈਨੂੰ ਟੂ ਬੀ ਫਰੈਂਕਲੀ ਗੱਲ, ਜੇ ਮੈਂ ਕਿਸੇ ਹੋਰ ਕੋਲ ਜਾਂਦਾ ਤਾਂ ਸ਼ਾਇਦ ਮੈਨੂੰ ਅੱਧੇ ਤੋਂ ਜ਼ਿਆਦਾ ਵਹਿਮ ਪਾ ਦੇਣੇ ਸੀਗੇ ਇਹਨਾਂ ਨੇ। ਪਾਰਕਿੰਗ ਦੀ ਫੈਸਿਲਿਟੀ ਹੈਗੀ ਇਹਨਾਂ ਕੋਲ ਵੀ। ਤੇ ਹੁਣ ਮੈਂ ਕਾਫੀ ਅੱਗੇ ਨਾਲੋਂ ਰਿਲੀਫ ਫੀਲ ਕਰ ਰਿਹਾ ਤੇ ਹੋਪ ਸੋ ਜਲਦੀ ਮੈਂ ਜਿਹੜਾ ਨੈਕਸਟ ਸੰਡੇ ਸਾਡਾ ਜਿਹੜਾ ਕ੍ਰਿਕਟ ਮੈਚ ਹੋਣਾ, ਸ਼ਾਇਦ ਉਹਦੇ ਵਿੱਚ ਮੈਂ ਪਲੇ ਕਰ ਸਕਾਂ। ਤੇ ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਓ ਤੇ ਡਾਕਟਰ ਸਾਹਿਬ ਕੋਲ ਜਦੋਂ ਵੀ ਕਿਤੇ ਤੁਸੀਂ ਆਉਣਾ, ਕੰਸਲਟ ਕਰਨਾ, ਫੋਨ ਤੇ ਵੀ ਕੰਸਲਟ ਕਰ ਸਕਦੇ ਹੋ। ਤੁਹਾਨੂੰ ਵੀਡੀਓ ਦੇ ਵਿੱਚ ਮੈਂ ਨੰਬਰ ਮੈਂਸ਼ਨ ਕਰ ਦੇਣਾ ਜੀ ਇਹਨਾਂ ਦਾ, ਬਾਈ ਉਹਨਾਂ ਦਾ। ਤੇ so thank you so much ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਪਿਆਰ ਬਖਸ਼ਦੇ ਹੋ ਸਾਨੂੰ, ਸਾਡੀ ਸਾਰੀ ਵੀਡੀਓਜ਼ ਨੂੰ। ਤੇ ਸੋ ਮਿਲਦੇ ਆ ਜੀ ਬਹੁਤ ਜਲਦ ਨੈਕਸਟ ਵੀਡੀਓ 'ਚ।